ਇਹ ਤੁਹਾਨੂੰ ਪਾਣੀ ਤੁਹਾਡੇ ਘਰਾਂ 'ਚ ਕਿੰਨੇ ਕੁ ਦਿਨ ਤੋਂ ਨਹੀਂ ਆ ਰਿਹਾ?
ਪਾਣੀ ਮਹੀਨਾ ਹੋ ਗਿਆ ਜੀ ਆਏ ਨੂੰ। ਪੀਣ ਵਾਲਾ ਪਾਣੀ ਤਾਂ ਇੱਕ ਅੱਧੀ ਬੋਤਲ ਦੇ ਵੀ ਦਿੰਦਾ, ਜਿਵੇਂ ਹੁਣ ਨਹਾਉਣ ਦਾ ਹੋ ਗਿਆ, ਫਲੈਸ਼ ਜਾਣ ਦਾ ਹੋ ਗਿਆ, ਕਿੱਥੋਂ ਲੈ ਕੇ ਆਈਏ ਪਾਣੀ? ਇਹ ਕੋਈ ਨਹੀਂ ਦਿੰਦਾ ਹੈਗਾ ਇੰਨਾ ਪਾਣੀ। ਅਗਲਾ ਕਹਿੰਦਾ ਆਪਣਾ ਇੰਤਜ਼ਾਮ ਕਰੋ ਤੁਸੀਂ, ਜੇ ਨਹੀਂ ਆਉਂਦਾ ਪਾਣੀ ਜਾਓ ਜਿੱਥੇ ਜਾਣਾ।
ਕਿੰਨੇ ਕੁ ਦਿਨ ਤੋਂ ਸਮੱਸਿਆ ਹੈ?
ਮਹੀਨਾ ਹੋ ਗਿਆ ਜੀ, ਇੱਕ ਮਹੀਨੇ ਤਾਂ ਬਿਲਕੁਲ ਹੀ ਨਹੀਂ ਆਇਆ।
इधर एक महीने से पानी नहीं आता। ऐसे दफ्तर भी जाके आया है, वहाँ भी बोल रहा है पानी बाबू टंकर जाएगा भर लेना, नहीं जाएगा टंकर वाले वो भी नहीं भराता। टंकर वाले दो बाल्टी भी भर के चला जाता है। ऐसे किसी पानी वास्ते किसी बोर में भी पानी नहीं देता है। एक महीने डेढ़ महीने से नहीं देता है पानी। सर्दियों में फूल देता है, गर्मियों में नहीं देता है।
ਹਾਂਜੀ ਹਾਂਜੀ, ਮੈਂ ਲਲਿਤਾ ਦੇਵੀ ਬੋਲ ਰਹੀ ਹਾਂ ਜੀ। ਮੈਂ ਬਹੁਤ ਦਿਨ ਤੋਂ ਪਰੇਸ਼ਾਨ ਹੋ ਰਹੀ ਹਾਂ। ਹੁਣ ਮੇਰਾ ਪਾਣੀ ਦਾ ਹੱਲ ਕਰੋ। ਨਾਲੇ ਹੁਣ ਮੇਰਾ ਬੰਦਾ ਵੀ ਵੀ ਜਿਵੇਂ ਪੈਰ ਹੱਥ ਰਹਿ ਗਿਆ ਉਹਦਾ। ਮੈਂ ਤਾਂ ਪਹਿਲੇ ਪਰੇਸ਼ਾਨ ਆ, ਇਕੱਲੀ ਹਾਂ ਘਰ 'ਚ, ਕਿੱਥੋਂ ਪਾਣੀ ਲਿਆਵਾਂ? ਘਰ 'ਚ ਤਾਂ ਇੱਕ ਬੂੰਦ ਵੀ ਨਹੀਂ ਆਉਂਦੀ ਜੀ। ਮੁੱਲ ਹੀ ਮੰਗਵਾਉਂਦੇ ਹਾਂ ਇੱਕ ਅੱਧੀ ਬੋਤਲ ਬਾਤਲ ਲਿਆ।
ਪਾਤੜਾਂ ਦੇ ਵਾਰਡ ਨੰਬਰ ਚੌਦਾਂ ਦੇ ਵਿੱਚ ਸਾਗਰ ਬਸਤੀ ਦੇ ਵਿੱਚ ਪਾਣੀ ਨਾ ਆਉਣ ਕਰਕੇ ਬੀਬੀਆਂ ਨੇ ਕਾਫੀ ਵੱਡੀਆਂ ਤਾਦਾਦ ਦੇ ਵਿੱਚ ਇੱਥੇ ਬੈਠੀਆਂ ਹੈ। ਕਹਿੰਦੀ ਕਾਫੀ ਵੱਡੀ ਸਮੱਸਿਆ ਹੈ ਕਿਉਂਕਿ ਇੱਥੇ ਪਾਣੀ ਆਉਣ ਕਾਫੀ ਲੰਮੇ ਸਮੇਂ ਤੋਂ ਕਹਿੰਦੇ ਵੀ ਪਾਣੀ ਦੀ ਬੜੀ ਸਮੱਸਿਆ ਬਣੀ ਹੋਈ ਆ ਸ਼ਹਿਰ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੁੰਦਾ ਹੈ, ਬਾਲਟੀ ਲੈ ਕੇ ਉਡੀਕ ਕਰ ਰਹੀਆਂ ਸਵੇਰ ਦੀਆਂ ਇਹ ਬੀਬੀਆਂ ਇੱਥੇ ਸਵਾਣੀਆਂ ਬੈਠੀਆਂ, ਜਿੱਥੇ ਕਿ ਇਹਨਾਂ ਨੇ ਆਪਦੇ ਘਰਾਂ ਦੇ ਕੰਮ ਨਿਬੇੜਨੇ ਹੁੰਦੇ ਆ, ਪਾਣੀ ਤੋਂ ਬਿਨਾਂ ਹੋਰ ਸਾਰੇ ਕੰਮ ਰੁਕ ਜਾਂਦੇ ਆ। ਅਸੀਂ ਗੱਲ ਕਰਦੇ ਇਹਨਾਂ ਨੂੰ ਪੁੱਛਦੇ ਕੀ ਸਮੱਸਿਆ ਆ ਰਹੀ ਆ ਔਰ ਬਾਲਟੀਆਂ ਲੈ ਕੇ ਇੱਥੇ ਬੈਠੇ ਨੇ। ਕੀ ਨਾਂ ਜੀ ਤੁਹਾਡਾ ਔਰ ਕੀ ਗੱਲਬਾਤ ਹੈ?
ਵੀਰ ਜੀ, ਮੇਰਾ ਨਾਮ ਕੁਲਵਿੰਦਰ ਕੌਰ ਹੈ ਅਤੇ ਮੈਂ ਇਸ ਮੁਹੱਲੇ ਦੀ ਰਹਿਣ ਵਾਲੀ ਹਾਂ। ਸਾਨੂੰ ਇੱਥੇ ਘੱਟੋ ਘੱਟ ਦਸ ਸਾਲ ਹੋ ਚੁੱਕੇ ਨੇ ਇੱਥੇ ਰਹਿੰਦਿਆਂ ਨੂੰ। ਪਹਿਲਾਂ ਪਾਣੀ ਦੀ ਕੋਈ ਕਮੀ ਨਹੀਂ ਹੁੰਦੀ ਸੀ ਅਤੇ ਚਾਰ ਸਾਲਾਂ ਤੋਂ ਸਾਨੂੰ ਹਰ ਗਰਮੀ ਦੇ ਵਿੱਚ ਇਹ ਪਾਣੀ ਦੀ ਸਮੱਸਿਆ ਮਾਰਦੀ ਹੈ। ਪੀਣ ਜੋਗਾ ਪਾਣੀ ਵੀ ਨਹੀਂ ਆਉਂਦਾ ਹੈਗਾ ਸਾਡੇ ਘਰ। ਕਦੇ ਕਿਸੇ ਦੇ ਉਹ ਪਾਣੀ ਲੈ ਕੇ ਆਉਂਦੇ ਆ ਅਤੇ ਕਦੇ ਕਿਸੇ ਦੇ ਉਹ ਟੈਂਕਰ ਵਾਲਾ ਆਉਂਦਾ, ਕਿਸੇ ਦੇ ਪਾਣੀ ਭਰਾ ਜਾਂਦਾ, ਕਿਸੇ ਦੇ ਨਹੀਂ ਦੇ ਕੇ ਜਾਂਦਾ। ਅਤੇ ਵੀਰ ਜੀ, ਸਾਨੂੰ ਬੜੀ ਪਾਣੀ ਦੀ ਸਮੱਸਿਆ, ਇਹ ਹੱਲ ਸਾਡਾ ਕਰਕੇ ਦਿਓ ਪਲੀਜ਼।
ਕੀ ਲੱਗਦਾ ਤੁਹਾਨੂੰ ਕਿ ਇੱਥੇ ਪਾਣੀ ਕੋਈ ਮੋਟਰ ਵਗੈਰਾ ਸੜੀ ਹੋਊਗੀ ਜਾਂ ਕੀ ਲੱਗ ਰਿਹਾ ਤੁਹਾਨੂੰ ਵੀ ਪਾਣੀ ਵੈਸੇ ਹੀ ਹਮੇਸ਼ਾ ਹੀ ਨਹੀਂ ਆਉਂਦਾ ਇੱਥੇ ਕੁਛ?
ਵੀਰ ਜੀ, ਸਾਡਾ ਸਾਨੂੰ ਲੱਗਦਾ ਪਾਣੀ ਸਾਡਾ ਬੰਦ ਕਰ ਦਿੱਤਾ ਜਾਂਦਾ, ਹਰ ਸਾਲ ਹੀ ਇੱਦਾਂ ਹੁੰਦਾ, ਕਿਉਂਕਿ ਜੇ ਮੋਟਰ ਸੜੀ ਹੋਵੇ ਦੋ ਚਾਰ ਦਿਨਾਂ ਵਿੱਚ ਠੀਕ ਕਰ ਦਿੱਤੀ ਜਾਂਦੀ ਹੈ ਨਾ, ਆਸ ਹੁੰਦੀ ਹੈ ਕਿ ਪਾਣੀ ਆ ਜਾਊਗਾ। ਜਦੋਂ ਇਸ ਤਰ੍ਹਾਂ ਹੁੰਦਾ ਸਾਨੂੰ ਨਹੀਂ ਲੱਗਦਾ ਕਿ ਪਾਣੀ ਸਾਨੂੰ ਦੇਣਗੇ। ਸਾਡਾ ਪਲੀਜ਼ ਮਸਲਾ ਹੱਲ ਕਰਕੇ ਦਿਓ।
ਕਿੰਨੇ ਕੁ ਸਮੇਂ ਤੋਂ ਤੁਹਾਡਾ ਤੁਹਾਨੂੰ ਬੈਠੇ ਇੱਥੇ ਤੁਸੀਂ ਵੇਟ ਕਰ ਰਹੇ ਹੋ? ਘਰ ਪਰਿਵਾਰ ਦੇ ਵਿੱਚ ਹੋਰ ਵੀ ਆ, ਕਿੰਨੀਆਂ ਕੁ ਮਹੱਲੇ ਨੂੰ ਤੁਹਾਡੇ ਨੂੰ ਕਿਹੜਾ ਮਹੱਲਾ ਹੈ, ਕਿੰਨੀ ਕੁ ਸਮੱਸਿਆ ਮਹੱਲੇ ਦੇ ਵਿੱਚ ਸਾਰਿਆਂ ਨੂੰ ਆ ਰਹੀ ਹੈ ਜਾਂ ਤੁਹਾਨੂੰ ਇਕੱਲਿਆਂ ਨੂੰ?
ਹਾਂਜੀ, ਨਹੀਂ ਵੀਰ ਜੀ, ਸਾਰਿਆਂ ਨੂੰ ਆ ਰਹੀ ਹੈ। ਜਿਨ੍ਹਾਂ ਦੇ ਘਰ ਮੋਟਰਾਂ ਹੁੰਦੀਆਂ ਨੇ ਦੇ ਦਿੰਦੇ ਆ, ਕਦੀ ਲਾਈਟ ਚਲੀ ਜਾਂਦੀ ਆ, ਕਦੇ ਉਹਨਾਂ ਦੇ ਘਰ ਵੀ ਨਹੀਂ ਪਾਣੀ ਹੁੰਦਾ, ਫਿਰ ਅਸੀਂ ਕਿੱਥੇ ਜਾਈਏ ਪਾਣੀ? ਤੁਸੀਂ ਆਪ ਸਿਆਣੇ ਹੋ। ਉਹ
ਕੀ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਨਗਰ ਕੌਂਸਲ ਦੇ ਵਿੱਚ?
ਹਾਂਜੀ, ਕਈ ਵਾਰੀ ਕਿਹਾ ਜਾ ਕੇ ਕਮੇਟੀ 'ਚ। ਪਿਛਲੇ ਸਾਲ ਵੀ ਅਸੀਂ ਗਏ ਸੀ, ਉਦੋਂ ਪਿਛਲੇ ਸਾਲ ਵੀ। ਚਾਰ ਸਾਲ ਹੋ ਗਏ ਸਾਨੂੰ ਹਰ ਗਰਮੀ ਦੇ ਵਿੱਚ ਇਹੀ ਸਾਡਾ ਦਿੱਕਤ ਹੁੰਦੀ ਹੈ ਵੀਰ ਜੀ।
ਹਰ ਗਰਮੀ ਦੇ ਵਿੱਚ।
ਹਾਂਜੀ ਹਾਂਜੀ, ਹਰ ਸਾਲ ਹੀ ਹੁੰਦੀ ਹੈ, ਚਾਰ ਸਾਲਾਂ ਤੋਂ ਹੁੰਦੀ ਆ ਰਹੀ ਹੈ ਜੀ ਇਹ।
ਕੀ ਕਹਿਣਾ ਚਾਹੋਗੇ ਤੁਸੀਂ, ਕੀ ਲੱਗਦਾ ਕਿਹਦੀ ਢਿੱਲ ਹੈ ਔਰ ਅਣਗਹਿਲੀ ਲੱਗ ਰਹੀ ਤੁਹਾਨੂੰ ਕੁਛ?
ਸਰਕਾਰ ਦੀ ਅਣਗਹਿਲੀ ਹੈ ਜੀ, ਜਦੋਂ ਗੌਰ ਨਹੀਂ ਕਰਦੀ ਸਰਕਾਰ। ਜੇ ਪਾਣੀ ਦੀ ਸਮੱਸਿਆ ਨੂੰ ਹੱਲ ਕਰ ਸਕਦੀ, ਜਦੋਂ ਸਰਦੀ 'ਚ ਪਾਣੀ ਆਉਂਦਾ ਫਿਰ ਗਰਮੀ 'ਚ ਕਿਉਂ ਨਹੀਂ ਆ ਸਕਦਾ ਜੀ? ਸਰਕਾਰ ਝੂਠੇ ਵਾਅਦੇ ਕਿਉਂ ਕਰਦੀ ਹੈਗੀ ਫਿਰ? ਜਦੋਂ ਪਾਣੀ ਨਹੀਂ, ਜਦੋਂ ਪਾਣੀ ਦੀ ਸਮੱਸਿਆ ਦਾ ਹੱਲ ਨਹੀਂ ਕਰ ਸਕਦੇ, ਫਿਰ ਦੂਜੀ ਸਮੱਸਿਆ ਦਾ ਹੱਲ ਕਿਵੇਂ ਹੋਊਗਾ?
ਤੁਹਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਨਗਰ ਕੌਂਸਲ ਵੱਲੋਂ ਕਿਸੇ ਨੇ?
ਆਸ਼ਵਾਸਨ ਤਾਂ ਦੇ ਕੇ ਉਹ ਤਾਂ ਗੱਲਾਂ ਨੇ ਜਿਹਨਾਂ ਦੀਆਂ, ਲਾਰੇ ਨੇ, ਕੁਛ ਕਹਿ ਰਹੇ ਨੇ ਵੀ ਹਾਂ ਕਰਾਂਗੇ, ਆਹ ਕਰਾਂਗੇ, ਵਾਹ ਕਰਦਾ ਕੋਈ ਕੁਛ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਸਸਤਾ ਕਹਿੰਦੇ ਸਾਡੇ ਪਾਣੀ ਦੀ ਸਮੱਸਿਆ ਦਾ ਹੱਲ ਕਰਿਆ ਜਾਵੇ, ਸਾਡਾ ਸਭ ਤੋਂ ਵੱਡੀ ਪਾਣੀ ਦੀ ਸਮੱਸਿਆ ਸਾਡੇ।
ਕਿੰਨੇ ਕੁ ਕਿੰਨੇ ਕੁ ਸਮੇਂ ਤੋਂ ਇਹ ਆ ਰਹੀ ਸਮੱਸਿਆ?
ਮਹੀਨਾ ਹੋ ਗਿਆ ਜੀ ਹੁਣ ਤਾਂ।
ਉਹ ਬਾਲਟੀਆਂ ਲੈ ਕੇ ਇੱਦਾਂ ਹੀ ਬੈਠੇ ਆ।
ਹਾਂਜੀ।
ਕਾਫੀ ਜ਼ਿਆਦਾ ਪਰੇਸ਼ਾਨ ਹੈ ਸਵਾਣੀਆਂ ਜਿਹੜੀਆਂ ਕਿ ਘਰਾਂ ਦੇ ਵਿੱਚ ਕੰਮ ਕਰਦੀਆਂ ਹੈ ਔਰ ਇਹਨਾਂ ਨੂੰ ਇਹ ਦੱਸ ਰਹੀਆਂ ਕਿ ਵੱਡੀ ਸਮੱਸਿਆ ਸਾਡੇ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਪਾਤੜਾਂ ਦੇ ਵਿੱਚ ਕੁਝ ਹੋਰ ਵੀ ਕਲੋਨੀਆਂ ਹੈ ਜਿਹੜੀਆਂ ਉਹਨਾਂ ਦੇ ਵਿੱਚ ਵੀ ਕੁਝ ਕਈ ਕਲੋਨੀਆਂ ਦੇ ਵਿੱਚ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਉੱਥੇ ਗੰਦਾ ਪਾਣੀ ਆ ਰਿਹਾ ਹੈ, ਪਰ ਇਸ ਕਲੋਨੀ ਦੇ ਵਿੱਚ ਜਿਹੜੀ ਕਿ ਸਾਗਰ ਬਸਤੀ ਹੈ, ਸਾਗਰ ਬਸਤੀ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਨਾ ਆਉਣ ਕਰਕੇ ਲੋਕ ਪਰੇਸ਼ਾਨ ਨੇ। ਕੀ ਨਾਂ ਜੀ ਤੁਹਾਡਾ ਔਰ ਕੀ ਲੱਗ ਰਿਹਾ ਤੁਹਾਨੂੰ ਕਿਸ ਤਰ੍ਹਾਂ ਦਾ?
ਹਾਂ ਹਾਂ ਮੇਰਾ ਨਾਮ ਭਗਵਾਨ ਸਿੰਘ ਹੈ ਅਤੇ ਮੈਂ ਇੱਥੋਂ ਵਾਰਡ ਨੰਬਰ ਚੌਦਾਂ ਦੇ ਵਿੱਚ ਰਹਿਣ ਵਾਲਾ ਢੰਡਿਆਲ ਰੋਡ 'ਤੇ, ਅਤੇ ਇੱਥੇ ਕਈ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ, ਜਿਹੜਾ ਕਿ ਬੜਾ ਮੁਸ਼ਕਿਲ ਹੋ ਰੱਖਿਆ ਹੈ। ਪਾਣੀ ਪੀਣ ਵਾਸਤੇ ਨਹੀਂ, ਟੈਂਕਰਾਂ ਰਾਹੀਂ ਥੋੜ੍ਹਾ ਬਹੁਤ ਪਾਣੀ ਦੇਖਦੇ ਨੇ, ਬਾਲਟੀ ਨਾਲ ਭਰ ਲਓ, ਅੱਗੇ ਭਜਾਈ ਜਾਂਦੇ ਨੇ, ਪਾਣੀ ਮਿਲਦਾ ਨਹੀਂ ਇੱਥੇ ਅਤੇ ਬਹੁਤ ਬੁਰੀ ਹਾਲਤ ਹੋ ਰੱਖੀ ਹੈ। ਸਾਡੀ ਮੰਗ ਇਹ ਹੈ ਕਿ ਸਾਨੂੰ ਇਹ ਪਾਣੀ ਦੀ ਕਿਸੇ ਵੀ ਤਰ੍ਹਾਂ ਕਰਕੇ ਹੱਲ ਇਹਦਾ ਕੀਤਾ ਜਾਵੇ।
ਸ਼ਹਿਰ ਅੰਦਰ ਸਮੱਸਿਆਵਾਂ ਹੈ ਕਾਫੀ ਜ਼ਿਆਦੀਆਂ, ਤੁਸੀਂ ਸਾਬਕਾ ਸੈਨਿਕ ਹੋ, ਕੀ ਲੱਗ ਰਿਹਾ ਤੁਹਾਨੂੰ ਇਸ ਸਮੱਸਿਆ ਦੀ ਕਿਤੇ ਤੁਸੀਂ ਉੱਪਰਲੇ ਅਧਿਕਾਰੀਆਂ ਤੱਕ ਪਹੁੰਚ ਕੀਤੀ ਜਾਂ ਨਗਰ ਕੌਂਸਲ ਦੇ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਹੈ?
ਹਾਂਜੀ, ਮੇਰਾ ਨਾਮ ਬਚਿੱਤਰ ਸਿੰਘ ਢਿੱਲੋਂ ਹੈ ਜੀ। ਅਤੇ ਸਾਡੇ ਅਸੀਂ ਨਗਰ ਕੌਂਸਲ ਦੇ ਵਿੱਚ ਪਹਿਲਾਂ ਵੀ ਕਈ ਵਾਰ ਜਾ ਕੇ ਆਏ ਹਾਂ, ਪਰ ਉਹ ਸਾਨੂੰ ਇੱਕ ਭਰੋਸਾ ਦੇ ਦਿੰਦੇ ਆ ਕਿ ਵੀ ਹਾਂਜੀ ਪਾਣੀ ਛੱਡਾਂਗੇ, ਪਾਣੀ ਆਊਗਾ। ਚਾਰ ਦਿਨ ਪਾਣੀ ਆਉਣ ਤੋਂ ਬਾਅਦ ਸਾਡੇ ਨਾਲ ਫਿਰ ਉਹੀ ਸਮੱਸਿਆ ਹੁੰਦੀ ਆ। ਸਾਨੂੰ ਪਿਛਲੇ ਤਿੰਨ ਸਾਲਾਂ ਤੋਂ, ਚਾਰ ਸਾਲਾਂ ਤੋਂ ਇਹ ਦਿੱਕਤ ਆ ਰਹੀ ਆ। ਇਹ ਮਈ ਮਹੀਨੇ ਤੋਂ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ ਜੀ ਅਤੇ ਤਕਰੀਬਨ ਇਹ ਸਮੱਸਿਆ ਸਾਨੂੰ ਸਤੰਬਰ ਤੱਕ ਆਉਂਦੀ ਆ। ਸਿਆਲ ਦੇ ਵਿੱਚ ਪਾਣੀ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਹੁਣ ਹਾਲਾਤ ਇਹ ਹੋ ਗਏ ਆ ਕਿ ਲੋਕਾਂ ਨੂੰ ਪਾਣੀ ਪੀਣ ਤੱਕ ਨਹੀਂ ਮਿਲ ਰਿਹਾ। ਚਾਰ ਸਾਲਾਂ ਤੋਂ ਇਹ ਦਿੱਕਤ ਆ ਰਹੀ ਹੈ ਜੀ ਲਗਾਤਾਰ ਪਾਣੀ ਦੀ। ਹੁਣ ਛੁੱਟੀਆਂ ਦਾ ਮੌਸਮ ਆ, ਗੈਸਟ ਵੀ ਆ ਰਹੇ ਆ, ਪਾਣੀ ਪੀਣ ਦੀ ਇੰਨੀ ਸਮੱਸਿਆ ਆ ਬ- ਬ- ਸਾਰੀ ਕਲੋਨੀ ਨੂੰ ਕਿ ਲੋਕੀ ਪਾਣੀ ਤੋਂ ਤਰਸਾਏ ਹੋਏ ਆ। ਆਪਾਂ ਕਹਿੰਦੇ ਰਾਜਸਥਾਨ, ਰਾਜਸਥਾਨ ਤੋਂ ਵੱਡਾ ਕੰਮ ਆ ਵਾਰਡ ਨੰਬਰ ਚੌਦਾਂ ਦਾ ਬਣਿਆ ਹੋਇਆ ਜੀ ਸਾਗਰ ਬਸਤੀ ਦਾ। ਵੱਡੇ ਵੱਡੇ ਅਸੀਂ ਐਮ ਐਲ ਏ ਦਫ਼ਤਰ ਵੀ ਪਹਿਲਾਂ ਜਾ ਕੇ ਆਏ ਸੀ, ਉਹਨਾਂ ਨੇ ਵੀ ਸਾਨੂੰ ਚ- ਕਹਿਣ ਦੇ ਉੱਤੇ ਦੋ ਤਿੰਨ ਦਿਨ ਪਾਣੀ ਛੱਡਿਆ, ਪ੍ਰੋਪਰ ਹੱਲ ਨਹੀਂ ਹੁੰਦਾ ਹੈਗਾ ਸਾਡਾ। ਅਸੀਂ ਇਹੀ ਕਹਿੰਦੇ ਹਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਸ- ਅਸੀਂ ਸਾਰੀ ਉਮਰ ਇੱਥੇ ਰਹਿਣਾ ਆ ਅਤੇ ਸਾਡਾ ਪ੍ਰੋਪਰ ਹੱਲ ਕੀਤਾ ਜਾਵੇ। ਹੁਣ ਹਾਲਾਤ ਇਹ ਹੋ ਗਿਆ ਕਿ ਕਈ ਘਰ ਤਾਂ ਇੱਥੋਂ ਵੇਚ ਕੇ ਘਰ ਬਾ- ਦੂਜੀ ਕਲੋਨੀ 'ਚ ਜਾਣ ਨੂੰ ਤਿਆਰ ਹੋ ਗਿਆ, ਦੂਜੇ ਸ਼ਹਿਰਾਂ 'ਚ ਜਾਣ ਨੂੰ ਤਿਆਰ ਹੋ ਗਿਆ, ਕਿਉਂਕਿ ਸਾਨੂੰ ਨਹੀਂ ਲੱਗਦਾ ਕਿ ਸਾਡੀ ਇਹ ਪ੍ਰੋਬਲਮ ਸੋਲਵ ਹੋਊਗੀ। ਜੇ ਅਸੀਂ ਗੱਲ ਕਰਦੇ ਹਾਂ ਤਾਂ ਜਿਹੜੇ ਹੁਣ ਦੇ ਵਿਧਾਇਕ ਆ, ਉਹ ਕਹਿੰਦੇ ਆ ਪਿਛਲੇ ਵਿਧਾਇਕਾਂ ਦੀ ਗਲਤੀ ਆ ਜੀ, ਉਹਨਾਂ ਨੇ ਪਾਈਪਲਾਈਨ ਉੱਚੀ ਕਰਤੀ ਆ ਜੀ, ਸਾਡਾ ਕੋਈ ਕਸੂਰ ਨਹੀਂ ਹੈਗਾ ਜੀ। ਦੇਖੋ ਹੁਣ ਮੌਕੇ ਦੇ ਵਿਧਾਇਕ ਹੋਣਗੇ ਉਹੀ ਹੱਲ ਕਰਨਗੇ ਨਾ, ਹੁਣ ਲੋਕ ਤਾਂ ਹੱਲ ਕਰਨੋਂ ਹਟੇ।
ਜਦੋਂ ਕਿਸੇ ਨੂੰ ਵੋਟਾਂ ਦਾ ਟਾਈਮ ਹੁੰਦਾ ਆ, ਵੋਟਾਂ ਦਾ ਟਾਈਮ ਤਾਂ ਸਾਨੂੰ ਬਹੁਤ ਵੱਡੇ ਵੱਡੇ ਵਾਅਦੇ ਕਰ ਜਾਂਦੇ ਆ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਜਦੋਂ ਵੋਟਾਂ ਨਿਕਲ ਜਾਂਦੀਆਂ ਆ ਤਾਂ ਸਮਝ ਲਓ ਕਿ ਸਾਨੂੰ ਇੱਕ ਹਿਸਾਬ ਨਾਲ ਭਿਖਾਰੀ ਬਣ ਕੇ ਰਹਿਣਾ ਪੈਂਦਾ। ਸਾਡਾ ਕੋਈ ਵੀ ਕਿਸੇ ਪ੍ਰਕਾਰ ਦੀ ਸੁਣਵਾਈ ਨਹੀਂ ਹੁੰਦੀ ਹੈਗੀ। ਇਸ ਟਾਈਮ ਬੀਬੀਆਂ ਵਿਚਾਰੀਆਂ, ਤੁਸੀਂ ਆਹ ਬਾਲਟੀਆਂ ਦੇਖ ਸਕਦੇ ਆ, ਕਿਸੇ ਨੂੰ ਪਾਣੀ ਪੀਣ ਤੋਂ ਤਰ ਤਰਸਦੀਆਂ ਪਈਆਂ ਆ। ਕੋਈ ਗੁਰੂ ਘਰ ਦੇ ਵਿੱਚੋਂ ਬਾਲਟੀ ਭਰ ਕੇ ਲਿਆਉਂਦਾ ਆ, ਕੋਈ ਵਿਚਾਰਾ ਆਪਣੇ ਰਿਸ਼ਤੇਦਾਰ ਨੂੰ ਜਾਣ ਨੂੰ ਤਿਆਰ ਆ, ਕਿਉਂਕਿ ਆਹ ਪਾਣੀ ਮਹੀਨੇ ਦਿਨਾਂ ਦੇ ਵਿੱਚ ਜਿੱਥੇ ਲੋਕੀ ਬਾਹਰ ਪੁੰਨਦਾਨ ਕਰਦੇ ਆ, ਛਬੀਲਾਂ ਲਾਉਂਦੇ ਆ, ਪਰ ਸਾਨੂੰ ਪਾਣੀ ਪੀਣ ਤੱਕ ਨਹੀਂ ਮਿਲਦਾ ਪਿਆ ਇਸ ਵਾਰਡ ਦੇ ਵਿੱਚ। ਅਤੇ ਅਸੀਂ ਹੁਣ ਕੀ ਉਮੀਦ ਕਰ ਸਕਦੇ ਹਾਂ ਸਰਕਾਰ ਤੋਂ ਕਿ ਸਰਕਾਰ ਤਾਂ ਏਡੇ ਏਡੇ ਵਾਅਦੇ ਕਰਦੀ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਸੋ ਅਸੀਂ ਇਹ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੀ ਪਾਣੀ ਦੀ ਸਪਲਾਈ ਦਾ ਪ੍ਰਬੰਧ ਕੀਤਾ ਜਾਵੇ ਸਾਰੀ ਉਮਰ ਦੇ ਲਈ, ਨਹੀਂ ਤਾਂ ਇੱਥੋਂ ਇੰਨੇ ਲੋਕੀ ਦੁਖੀ ਆ ਕਿ ਉਹ ਆਪਣਾ ਘਰ ਵੇਚ ਵੱਟ ਕੇ ਜਾਣ ਨੂੰ ਤਿਆਰ ਹੋਏ ਆ। Thank you, ਧੰਨਵਾਦ ਜੀ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਵੀ ਕਾਫੀ ਸਵਾਣੀਆਂ ਵੀ ਬਾਲਟੀ ਲੈ ਕੇ ਸਵੇਰ ਦੀਆਂ ਬੈਠੀਆਂ ਇੱਥੇ, ਪਰ ਇਹ ਸਮੱਸਿਆ ਇੱਕ ਬਹੁਤ ਵੱਡੀ ਸਮੱਸਿਆ ਹੈ, ਪਾਣੀ ਜਿਹੜਾ ਕਿ ਘਰ ਘਰ ਨਹੀਂ ਪਹੁੰਚ ਰਿਹਾ। ਅਸੀਂ ਇਹੋ ਜਿਹੇ ਮੁੱਦੇ ਜਿਹੜੇ ਕਿ ਸਮੇਂ-ਸਮੇਂ 'ਤੇ ਲੈ ਕੇ ਜਾਂਦੇ ਹਾਂ ਹਰ ਵਕਤ, ਇਹ ਮੁੱਦੇ ਜਿਹੜੇ ਇੱਕ ਬਹੁਤ ਅਹਿਮ ਮੁੱਦੇ ਹਨ। ਪਾਣੀ ਦੇਖਣਾ ਹੋਵੇਗਾ ਇਹਨਾਂ ਦੇ ਘਰਾਂ ਤੱਕ ਕਿੰਨਾ ਸਮਾਂ ਨਹੀਂ ਆਵੇਗਾ ਔਰ ਨਗਰ ਕੌਂਸਲ ਵੱਲੋਂ ਇਹਨਾਂ ਦਾ ਕੀ ਪ੍ਰਬੰਧ ਕੀਤਾ ਜਾਂਦਾ ਹੈ। ਮੈਂ ਚੌਵੀ Punjab News ਤੋਂ ਹਰਭਜਨ ਸਿੰਘ ਮਹਿਰੋਕ ਦੀ ਵਿਸ਼ੇਸ਼ ਰਿਪੋਰਟ। ਪਰ ਦੇਖਣ ਵਾਲੀ ਗੱਲ ਹੈ ਕਿ ਅਸੀਂ ਇਸ ਤੋਂ ਇਲਾਵਾ ਜਿਹੜੇ ਕਿ ਨਗਰ ਕੌਂਸਲ ਦੇ ਪ੍ਰਧਾਨ ਉਹਨਾਂ ਨਾਲ ਵੀ ਗੱਲ ਕਰਾਂਗੇ, ਇਹ ਜਿਹੜੇ ਲੋਕਾਂ ਦਾ ਜਿੰਨੇ ਵੀ ਇੱਥੇ ਦੇ ਵਸਿੰਦੇ ਆ ਸਾਗਰ ਬਸਤੀ ਦੇ, ਉਹਨਾਂ ਦੀ ਸਮੱਸਿਆ ਕਿੰਨੇ ਸਮੇਂ ਤੱਕ ਹੱਲ ਹੋ ਜਾਵੇਗਾ ਜਾਂ ਇਹ ਸਿਲਸਿਲਾ ਐਸੇ ਤਰ੍ਹਾਂ ਹੀ ਡਾਵਾਂਡੋਲ ਚੱਲਦਾ ਰਹੇ। ਅੰਦਰ ਕੁਝ ਘਰਾਂ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਪਾਣੀ ਦੀਆਂ, ਕਾਫੀ ਜ਼ਿਆਦਾ ਉਹ ਲੋਕ ਪਰੇਸ਼ਾਨ ਹੈ। ਕੁਝ ਲੇਡੀਜ਼ ਵੀ ਜਿਹੜੀਆਂ ਘਰਾਂ ਦੀਆਂ ਸਵਾਣੀਆਂ ਉਹ ਵੀ ਸੜਕਾਂ 'ਤੇ ਬੈਠੀਆਂ ਆਪਣੇ ਭਾਂਡੇ ਰੱਖ ਕੇ। ਕੀ ਸਮੱਸਿਆ ਪਾਣੀ ਦੀ ਉਸ ਵਾਰਡ ਦੇ ਵਿੱਚ, ਜਿਵੇਂ ਕਿ ਸਾਗਰ ਬਸਤੀ ਲਾ ਲਓ ਜਾਂ
ਸਾਗਰ ਬਸਤੀ ਨਹੀਂ ਹੈ ਜੀ, ਕੁਛ ਸ਼ਹਿਰ ਦਾ ਏਰੀਆ। ਇੱਕ ਤਾਂ ਸਵਾਮੀ ਮਾਰਕੀਟ ਹੈਗੀ ਹੈ, ਇੱਕ ਹੈਗਾ ਸਾਬਕਾ ਐਮ ਸੀ ਹੈਪੀ ਅਤੇ ਲਾਲੀ ਕਾਲੇ ਦੇ ਬੈਕ ਸਾਈਡ ਇੱਕ ਗਲੀ ਹੈ, ਉਹਦੇ 'ਚ ਦੋ ਤਿੰਨ ਗਲੀਆਂ ਛੋਟੀ ਛੋਟੀਆਂ ਹੈਗੀਆਂ ਨੇ। ਉੱਥੇ ਸਿਰਫ ਸਮੱਸਿਆ ਆਉਂਦੀ ਗਰਮੀਆਂ 'ਚ। ਇਹ ਸਮੱਸਿਆ ਅੱਜ ਦੀ ਨਹੀਂ ਹੈ, ਪਿਛਲੇ ਕਈ ਸਾਲਾਂ ਤੋਂ ਹੈ। ਅਤੇ ਮੈਂ ਤਾਂ ਤਿੰਨ ਸਾਲ ਦਾ ਹੁਣ ਐਮ ਸੀ, ਮਤਲਬ ਪ੍ਰਧਾਨ ਬਣਿਆ ਅਤੇ ਐਮ ਸੀ ਬਣਿਆ, ਉਸ ਤੋਂ ਪਹਿਲਾਂ ਦੀ ਸਮੱਸਿਆ ਹੈ। ਗਰਮੀਆਂ ਦੇ ਵਿੱਚ ਪਾਣੀ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਇਹ ਸਮੱਸਿਆ ਆ ਰਹੀ ਹੈ। ਫਿਰ ਵੀ ਅਸੀਂ ਉਹਦਾ ਹੱਲ ਕਰਦੇ ਹੋਏ ਬਕਾਇਦਾ ਤੌਰ 'ਤੇ ਪਾਣੀ ਦੇ ਟੈਂਕਰ ਸਵੇਰੇ ਸਾਡੇ ਇੱਥੋਂ ਟਰੈਕਟਰ ਟੈਂਕਰ ਜਾਂਦਾ ਵਾ, ਦੋਵੇਂ ਜਗ੍ਹਾ 'ਤੇ ਜਿੰਨੇ ਵੀ ਲੋਕ ਲੋਕਾਂ ਨੂੰ ਪਾਣੀ ਲੋੜ ਹੈ, ਉਹ ਲੋੜ ਅਨੁਸਾਰ ਭਰਾ ਕੇ ਆਉਂਦਾ ਵਾ। ਕਈ ਲੋਕ ਤਾਂ ਬਕਾਇਦਾ ਤੌਰ 'ਤੇ ਸਾਡੀ ਟੈਂਕੀ ਦੇ ਵਿੱਚ ਪਾਈਪ ਲਾ ਕੇ, ਟੋਲੂ ਪੰਪ ਲਾ ਕੇ ਆਪਣੀ ਟੈਂਕੀਆਂ ਭਰ ਰਹੇ ਨੇ। ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ। ਜਿੰਨੀ ਕੁ ਲੋੜ ਹੈ, ਲੋੜ ਅਨੁਸਾਰ ਪਾਣੀ ਦਿੰਦੇ ਮੈਂ। ਇਹ ਸਮੱਸਿਆ ਜਿਹੜੀ ਹੈ ਕੋਈ ਏਡੀ ਗੰਭੀਰ ਸਮੱਸਿਆ ਨਹੀਂ ਹੈ, ਥੋੜ੍ਹੀ ਸਮੱਸਿਆ, ਅਸੀਂ ਉਹਦਾ ਹੱਲ ਕਰ ਰਹੇ ਹਾਂ।
ਜਿਹੜਾ ਪ੍ਰੋਪਰ ਉਹਨਾਂ ਦਾ ਇੰਤਜ਼ਾਮ ਹੋ ਸਕਦਾ ਕੋਈ, ਜਿਵੇਂ ਆਮ ਸ਼ਹਿਰ ਦੇ ਵਿੱਚ ਟੈਂਕੀਆਂ ਲੱਗੀਆਂ ਹੋਈਆਂ, ਪ੍ਰੋਪਰ ਸਮਾਧਾਨ ਕੋਈ ਉਹਦਾ ਬਿਨਾਂ ਟੈਂਕਰ?
ਨਹੀਂ ਨਹੀਂ, ਇੱਦਾਂ ਨਹੀਂ ਹੈ। ਅੱਜ ਕੱਲ੍ਹ ਜਿਹੜਾ ਕਿਤੇ ਵੀ ਕੋਈ ਮੰਨ ਟਿਊਬਵੈੱਲ ਲਾਉਣਾ, ਅਸੀਂ ਮਤਾ ਪਾਇਆ ਪੰਦਰਾਂ ਨੰਬਰ ਵਾਰਡ ਸੋਲਾਂ ਸਤਾਰਾਂ ਸਾਂਝਾ ਏਰੀਆ ਵਾ, ਉਹਦਾ ਇੱਕ ਟਿਊਬਵੈੱਲ ਲਾਉਣ ਦਾ ਮਤਾ ਪਾਇਆ ਸੀਗਾ। ਉਹ ਅਸੀਂ ਮਤਾ ਪਾਉਣ ਤੋਂ ਬਾਅਦ ਸਰਕਾਰ ਨੂੰ ਭੇਜਿਆ। ਉਹਦੀ ਗ੍ਰਾਂਟ ਜਿਹੜੀ ਚਾਲੀ ਲੱਖ ਰੁਪਈਆ ਉਹਦੀ ਐਸਟੀਮੇਟ ਜਿਹੜਾ ਹੈਗਾ, ਉਹ ਟਿਊਬਵੈੱਲ ਲਾਉਣਾ ਵਾਟਰ ਸਪਲਾਈ ਸੀਵਰ ਬੋਰਡ ਨੇ।
ਉਹਨਾਂ ਵੱਲੋਂ ਸਾਨੂੰ ਕਿਹਾ ਵੀ ਚਾਲੀ ਲੱਖ ਰੁਪਇਆ ਦਿਓ। ਸਾਡੇ ਕੋਲ ਚਾਲੀ ਲੱਖ ਰੁਪਇਆ ਨਗਰ ਕੌਂਸਲ 'ਚ ਹੈ ਨਹੀਂ। ਅਸੀਂ ਸਰਕਾਰ ਤੋਂ ਗ੍ਰਾਂਟ ਮੰਗੀ ਹੈ। ਮਾਨਯੋਗ ਐਮ ਐਲ ਏ ਸਾਹਿਬ, ਵਿਧਾਇਕ ਸਾਹਿਬ ਨੂੰ ਵੀ ਜਾਣਕਾਰੀ ਹੈ, ਮੰਤਰੀ ਸਾਹਿਬ ਤੱਕ ਵੀ ਚਿੱਠੀ ਪੱਤਰ ਲਿਖਿਆ ਗਿਆ ਵਾ। ਇਸ ਕਰਕੇ ਜਦੋਂ ਗ੍ਰਾਂਟ ਆ ਗਈ, ਅਸੀਂ ਇੱਕ ਟਿਊਬਵੈੱਲ ਪੰਦਰਾਂ, ਸੋਲਾਂ, ਸਤਾਰਾਂ ਤਿੰਨ ਬਾਅਦ ਜਿਹੜੇ ਵਾਰਡ ਨੇ ਉਹਨਾਂ ਦੇ ਵਿੱਚ ਸਾਂਝੇ ਤੌਰ 'ਤੇ ਅਸੀਂ ਲਾਵਾਂਗੇ ਜਦੋਂ ਸਾਨੂੰ ਪੈਸੇ ਆ ਗਏ। ਇਹ ਕੋਈ ਮਤਲਬ ਇੱਕ ਇੱਕਦਮ ਦਾ ਨਹੀਂ ਹੈਗਾ ਵੀ ਟਿਊਬਵੈੱਲ ਲਾ ਦਈਏ। ਔਰ ਅੱਜ ਕੱਲ੍ਹ ਤੁਹਾਨੂੰ ਜਾਣਕਾਰੀ ਦੇ ਦਈਏ ਮੀਡੀਆ ਰਾਹੀਂ ਵੀ ਪੈਂਹਠ ਕਰੋੜ ਰੁਪਏ ਸਾਡਾ ਮਨਜ਼ੂਰ ਹੋਇਆ ਵਾ ਸਰਕਾਰ ਵੱਲੋਂ, ਵਾਟਰ ਟਰੀਟਮੈਂਟ ਪਲਾਂਟ ਲੱਗਣਾ ਵਾ, ਨਹਿਰੀ ਪਾਣੀ ਸ਼ਹਿਰ ਨੂੰ ਸਪਲਾਈ ਹੋਣਾ, ਉਹਦਾ ਸਾਰਾ ਜਿਹੜਾ ਨਕਸ਼ਾ ਵਾ, ਜੇ ਸਾਰਾ ਪ੍ਰੋਜੈਕਟ ਉਹ ਤਿਆਰ ਹੋ ਚੁੱਕਿਆ ਵਾ, ਉਹ ਸਰਕਾਰ ਕੋਲ ਚੰਡੀਗੜ੍ਹ ਪਹੁੰਚ ਚੁੱਕਿਆ ਵਾ। ਸਿਰਫ ਚੋਣ ਜਾਬਤਾ ਲਾਗੂ ਹੋਣ ਕਰਕੇ ਉੱਥੇ ਰਹਿ ਗਿਆ ਸੀਗਾ। ਸ਼ਹਿਰ ਦੇ ਅੰਦਰ ਤਕਰੀਬਨ ਤੇਰਾਂ ਕਿਲੋਮੀਟਰ ਲਾਈਨਾਂ ਪੈਣੀਆਂ ਨੇ ਨਵੀਆਂ ਪਾਣੀ ਦੀਆਂ, ਉਹ ਉਦੋਂ ਮਤਲਬ ਤਿੰਨ ਟੈਂਕੀਆਂ ਬਣਨਗੀਆਂ, ਸਾਰਾ ਪ੍ਰੋਜੈਕਟ ਤਿਆਰ ਹੈ। ਉਹ ਪਾਣੀ ਨਹਿਰੀ ਪਾਣੀ ਆਊਗਾ। ਨਵਾਂ ਟਿਊਬਵੈੱਲ ਜਿਹੜਾ ਸ਼ਹਿ ਜ਼ਮੀਨ 'ਚੋਂ ਪਾਣੀ ਕੱਢਣ 'ਤੇ ਸਰਕਾਰ ਪਾਬੰਦੀ ਲਾ ਰਹੀ ਹੈ ਵੀ ਜ਼ਮੀਨ 'ਚੋਂ ਪਾਣੀ ਘੱਟੋ ਘੱਟ ਕੱਢੋ, ਤਾਂ ਕਿ ਆਉਣ ਵਾਲੇ ਸਮੇਂ ਵੀ ਸਾਨੂੰ ਪਾਣੀ ਦੀ ਸਮੱਸਿਆ ਜ਼ਮੀਨ 'ਚੋਂ ਨਾ ਆਵੇ। ਇਹ
ਇਹ ਕਿੰਨੇ ਕੁ ਸਮੇਂ ਤੋਂ ਹੋ ਜਾਊਗਾ? ਉਹ ਤਾਂ ਲੰਬਾ ਸਮਾਂ ਹੋਊ ਪ੍ਰੋਸੈਸ।
ਤੇ ਇਹ ਟੈਂਪਰੇਰੀ ਅਸੀਂ ਕਹਿਣ ਦੇ ਵੀ ਇੱਡੀ ਕੋਈ ਵੱਡੀ ਸਮੱਸਿਆ ਨਹੀਂ ਹੈ, ਥੋੜ੍ਹੇ ਕਰਨੇ। ਮੇਰੇ ਖਿਆਲ ਪੰਦਰਾਂ ਸੋਲਾਂ ਘਰ ਨੇ ਜਿਹੜੇ ਮੇਰੇ ਵਾ ਇੱਧਰਲੇ ਵਾਰਡ 'ਚ, ਚੌਦਾਂ ਨੰਬਰ ਵਾਰਡ 'ਚ ਨੇ, ਔਰ ਪੰਦਰਾਂ, ਸੋਲਾਂ, ਸਤਾਰਾਂ ਦੇ ਦੇ ਵੀਹ ਘਰ ਉੱਥੇ ਨੇ। ਟੈਂਕਰ ਜਾ ਰਹੇ ਨੇ, ਟਰੈਕਟਰ ਸਪੈਸ਼ਲ ਲਾ ਰੱਖਿਆ ਵਾ, ਪਾਣੀ ਭਰਦਾ ਉਹ ਭਰਾ ਕੇ ਆਉਂਦਾ ਵਾ।